ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਆਪਾਂ ਅੱਜ ਗੱਲ ਕਰ ਰਹੇ ਹਾਂ ਬੌਣੇ ਰੋਗ ਦੀ ਫਿਰ ਤੋਂ। ਬੌਣਾ ਰੋਗ ਭਾਵੇਂ ਕਿ ਜਿਹੜਾ ਹੈਗਾ ਇਸ ਸਮੇਂ ਖੇਤਾਂ ਦੇ ਵਿੱਚ ਮੁਸੀਬਤ ਹੈਗਾ। ਹਰਿਆਣਾ ਦੇ ਵਿੱਚ ਇੱਕ ਬਹੁਤ ਵੱਡਾ ਏਰੀਆ ਵਾਹਿਆ ਗਿਆ ਕੁਝ ਪਿੰਡਾਂ ਦਾ ਤੇ ਕੁਝ ਏਰੀਆ ਵਹਿਣ ਵਾਲਾ ਹੈ। ਪੰਜਾਬ ਦੇ ਵੀ ਕੁਝ ਜ਼ਿਲ੍ਹਿਆਂ ਦੇ ਵਿੱਚ ਇਹ ਮੁਸੀਬਤ ਬਣ ਗਿਆ। ਲੇਕਿਨ ਮੈਂ ਪਿਛਲੇ ਕੁਝ ਦਿਨਾਂ ਤੋਂ ਜਿੰਨਾ ਕੁ ਏਰੀਆ ਜਿਹੜਾ ਹੈਗਾ ਖੇਤਾਂ ਦਾ ਵਿਜ਼ਿਟ ਕੀਤਾ ਹੈ, ਮੈਂ ਪਿਛਲੇ 10-12 ਦਿਨ ਤੋਂ ਲਗਾਤਾਰ ਖੇਤਾਂ ਦੇ ਵਿੱਚ ਹਾਂ। ਜਿੱਥੇ ਵੀ ਜਾਈਦਾ, ਚਿੱਟੀ ਪਿੱਠ ਵਾਲਾ ਟਿੱਡਾ, ਜਿਹਨੂੰ ਆਪਾਂ ਹੌਪਰ ਕਹਿੰਦੇ ਆ ਜਾਂ ਚਿੱਟਾ ਤੇਲਾ ਕਹਿੰਦੇ ਆ, ਉਹ ਵੀ ਮਿਲਦਾ ਹੈ, ਭਾਵੇਂ ਕਿ ਲਿਮਟ ਤੋਂ ਥੱਲੇ ਹੈ। ਉਹਦੇ ਨਾਲ ਨਾਲ ਬੌਣੇ ਬੂਟੇ ਮਿਲਦੇ ਹੈ। ਮੈਂ ਤੁਹਾਨੂੰ ਅਲੱਗ-ਅਲੱਗ ਵੀਡੀਓ ਦੇ ਵਿੱਚ ਦੱਸ ਚੁੱਕਾ ਹਾਂ ਕਿ ਕਿਸੇ ਜਗ੍ਹਾ ਤੇ ਨੀਮਾਟੋਡ ਸੀਗਾ, ਇਹ ਫੋਟੋ ਮੈਂ ਸਾਈਡ ਤੇ ਲਾਤੀ, ਇਹ ਵਾਲੇ ਇਹੋ ਜਿਹੇ ਬੂਟੇ, ਉਹ ਬੂਟਾ ਵੀ ਬੌਣਾ ਸੀਗਾ। ਕਿਸੇ ਜਗ੍ਹਾ ਤੇ ਜਿੰਕ ਦੀ ਘਾਟ ਸੀਗੀ, ਇਹ ਮੈਂ ਇੱਧਰ ਲਗਾ ਦੇਣਾ ਫੋਟੋ, ਇਹ ਬੂਟਾ ਵੀ ਬੌਣਾ ਸੀਗਾ। ਕਿਸੇ ਜਗ੍ਹਾ ਤੇ ਬੂਟਾ ਡੂੰਘਾ ਲੱਗਿਆ ਸੀ, ਇਹ ਫੋਟੋ ਦੇਖ ਲਓ ਕਿ ਇਹ ਵੀ ਬੂਟਾ ਬੌਣਾ ਹੈਗਾ। ਕਿਸੇ ਜਗ੍ਹਾ ਤੇ ਡੱਕਾ ਲੱਗਿਆ ਲੇਟ ਸੀਗਾ, ਜਦੋਂ 15 ਦਿਨ ਲੇਟ ਲੱਗਿਆ ਤੇ ਉਹ ਵੀ ਬੌਣਾ ਰਹਿ ਗਿਆ ਸੀਗਾ। ਠੀਕ ਹੈ, ਤਾਂ ਕਈ ਸਾਰੀਆਂ ਚੀਜ਼ਾਂ ਸੀ। ਹੁਣ ਮੀਂਹ ਪੈ ਚੁੱਕੇ ਹੈ, ਜਿਹੜਾ ਕੋਈ ਡੂੰਘਾ ਲੱਗਿਆ ਡੱਕਾ ਸੀ, ਕਿਤੇ ਜਿੰਕ ਦੀ ਘਾਟ ਸੀਗੀ, ਕਿਤੇ ਨੀਮਾਟੋਡ ਸੀਗਾ, ਕਿਤੇ ਕੋਈ ਹੋਰ ਪ੍ਰੋਬਲਮ ਸੀ, ਉਹਨਾਂ ਝੋਨਿਆਂ ਨੇ ਫੁਟਾਰਾ ਕਰਨਾ ਸ਼ੁਰੂ ਕਰਤਾ ਹੈ। ਪਰੰਤੂ ਜਿਹੜਾ ਵਾਇਰਸ ਵਾਲਾ ਬੂਟਾ ਸੀਗਾ, ਵਾਇਰਸ ਵਾਲੇ ਬੂਟੇ ਦੀ ਦੁਬਾਰਾ ਤੋਂ ਫੇਰ ਨਿਸ਼ਾਨੀ ਦੇਖ ਲਓ, ਕਿਹੜਾ ਵਾਇਰਸ ਵਾਲਾ ਬੂਟਾ ਹੁੰਦਾ ਹੈ, ਉਹਦਾ ਰੰਗ ਇੱਕ ਵਾਰੀ ਗੂੜਾ ਹਰਾ ਹੋ ਜਾਂਦਾ ਹੈ, ਜੜ੍ਹਾਂ ਦਾ ਵਿਕਾਸ ਰੁਕ ਜਾਂਦਾ ਹੈ, ਪੱਟਿਆ ਬਹੁਤ ਸੌਖਾ ਜਾਂਦਾ ਖੇਤ ਦੇ ਵਿੱਚੋਂ, ਤੇ ਪੱਤੇ ਤਿਕੋਣੇ ਹੋ ਜਾਂਦੇ ਹੈ, ਤੇ ਬਾਅਦ ਦੇ ਵਿੱਚ ਉਹ ਥੋੜ੍ਹੇ ਜਿਹੇ ਟੇਢੇ ਹੋਣੇ ਸ਼ੁਰੂ ਹੁੰਦੇ ਪੱਤੇ, ਬਾਅਦ ਦੇ ਵਿੱਚ, ਸ਼ੁਰੂ ਚ ਨਹੀਂ। ਠੀਕ, ਤਾਂ ਇਹ ਜਿਹੜਾ ਤਿਕੋਣੇ ਬੂਟੇ, ਜਮਾਂ ਸਿੱਧਾ ਖੜਾ ਬੂਟਾ, ਇਹ ਵਾਇਰਸ ਵਾਲੇ ਬੂਟੇ ਹੈ। ਹੁਣ ਵਾਇਰਸ ਕੋਈ ਇਹੋ ਜਿਹੀ ਚੀਜ਼ ਤਾਂ ਹੈ ਨਹੀਂ ਕਿ ਕੋਈ ਸੁੰਡੀ ਹੈ, ਕੁਛ ਹੋਰ ਹੈ, ਆਪਾਂ ਐਂ ਟੇਢਾ ਕਰੀਏ, ਝਾੜ ਕੇ ਦੇਖ ਲਿਓ, ਝੜਨਾ ਕੁਛ ਨਹੀਂ ਹੈਗਾ। ਇਹਦੇ ਕਨਫਰਮ ਤਾਂ ਕ੍ਰਿਸ਼ੀ ਵਿਗਿਆਨ ਕੇਂਦਰ ਨੇ ਕਰਨਾ ਹੈ ਕਿ ਉੱਥੋਂ ਦੇ ਵਿਗਿਆਨਕਾਂ ਨੂੰ ਚੈੱਕ ਕਰਾਓ ਕਿ ਜੇ ਵਾਇਰਸ ਹੈਗਾ ਤੇ ਉਹਨੂੰ ਆਪਾਂ ਅਗਲਾ ਕੰਮ ਕਰੀਏ। ਵਾਇਰਸ ਦਾ ਕੋਈ ਇਲਾਜ ਨਹੀਂ ਹੁੰਦਾ, ਨਾ ਹੀ ਅਗਲੇ 10 ਸਾਲ ਤੱਕ ਕੋਈ ਇਲਾਜ ਆਵੇ। ਇਹ ਚੀਜ਼ ਭੁੱਲ ਜਾਓ ਕਿ ਵਾਇਰਸ ਦਾ ਕੋਈ ਇਲਾਜ ਆ ਜਾਏਗਾ, ਕੋਈ ਇਲਾਜ ਨਹੀਂ ਹੋਣ ਵਾਲਾ। ਇਹਦੇ ਲਈ ਸਾਵਧਾਨੀਆਂ ਵਰਤਣੀਆਂ। ਪਹਿਲੀ ਗੱਲ ਜੋ ਮੈਂ ਤੁਹਾਨੂੰ ਇੱਧਰ ਦਿਖਾ ਰਿਹਾ ਹਾਂ, ਚਿੱਟੀ ਪਿੱਠ ਵਾਲਾ ਟਿੱਡਾ ਜਾਂ ਚਿੱਟਾ ਤੇਲਾ, ਇਹ ਇਹਦੀ ਬਿਮਾਰੀ ਨੂੰ ਇੱਕ ਬੂਟੇ ਤੋਂ ਦੂਜੇ ਬੂਟੇ ਤੱਕ ਲੈ ਕੇ ਜਾਂਦਾ, ਫੈਲਾਉਂਦਾ ਹੈ। ਇਹਦੇ ਕਰਕੇ ਜੇ ਤੁਹਾਡੇ ਖੇਤ ਦੇ ਵਿੱਚ ਚਿੱਟਾ ਤੇਲਾ ਹੈਗਾ ਤਾਂ ਅਸੀਂ ਉਹਦਾ ਸਪਰੇਅ ਕਰਨਾ। ਭਾਵੇਂ ਕਿ ਮੈਂ ਜਿਹੜਾ ਹੈਗਾ ਗਾਈਡਲਾਈਨ ਦੇ ਉਲਟ ਜਾ ਰਿਹਾ ਹਾਂ। ਆਮ ਤੌਰ ਤੇ ਆਪਾਂ ਇਹ ਕਹਿੰਦੇ ਆ ਕਿ ਜਦੋਂ ਇੱਕ ਬੂਟੇ ਦੇ ਉੱਤੇ 5 ਦਾਣੇ ਤੇਲੇ ਦੇ ਹੋਣ, ਉਦੋਂ ਸਪਰੇਅ ਕਰੋ, ਪਰੰਤੂ ਮੈਂ ਇੱਥੇ ਕਹਿੰਦਾ ਕਿ ਜੇ ਤੁਹਾਨੂੰ ਇੱਕ ਬੂਟੇ ਤੇ ਇੱਕ ਦਾਣਾ ਵੀ ਦਿਸਦਾ ਤਾਂ ਸਪਰੇਅ ਕਰਨਾ ਚਾਹੀਦਾ। ਯੂਨੀਵਰਸਿਟੀ ਸਿਫਾਰਸ਼ ਨਹੀਂ ਕਰਦੀ, ਮੈਂ ਆਪਣੇ ਤਜਰਬੇ ਦੇ ਆਧਾਰ ਤੇ ਤੁਹਾਨੂੰ ਕਹਿ ਰਿਹਾ ਹਾਂ। ਕਿਉਂ? ਕਿਉਂਕਿ ਇੱਕ ਬੂਟਾ ਹੈ, ਇਹ ਬੂਟਾ ਬਿਮਾਰ ਹੈ। ਇਸ ਬੂਟੇ ਨੂੰ ਇੱਕ ਤੇਲੇ ਨੇ ਆਪਦੇ ਰਸ ਚੂਸਿਆ, ਉਹਦੇ ਅੰਦਰ ਵਾਇਰਸ ਗਿਆ, ਵਾਇਰਸ ਨੇ ਉੱਥੇ ਆ ਕੇ ਆਪਣੀ ਐਕਟੀਵਿਟੀ ਕੀਤੀ, ਮੁੜ ਕੇ ਉਹਨੇ ਦੂਜੇ ਦੇ ਵਿੱਚ ਮਾਰਿਆ, ਫਿਰ ਤੀਜੇ 'ਚ, ਫਿਰ ਚੌਥੇ 'ਚ, ਉਹਨੇ ਚਾਰ ਬੂਟਿਆਂ 'ਚ ਖਿਲਾਰਤਾ ਨਾ ਵਾਇਰਸ। ਤੇ ਉਹ ਜਾਂ ਚਾਰ 'ਚ ਖਿਲਰ ਗਿਆ, ਆਹ ਬੂਟਾ ਤਾਂ ਇੱਕ ਬਿਮਾਰ ਸੀਗਾ, ਇਹਨਾਂ ਬੂਟਿਆਂ ਨੇ 10 ਦਿਨਾਂ ਬਾਅਦ ਫਿਰ ਵਾਇਰਸ ਵਾਲੇ ਹੋ ਜਾਣਾ। ਇਸ ਕਰਕੇ ਸਾਨੂੰ ਜਿਹੜਾ ਹੈਗਾ ਤੇਲੇ ਦਾ ਕੰਟਰੋਲ ਕਰਨਾ ਪਏਗਾ। ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਬੜੇ ਜਿਹੜਾ ਹੈਗਾ ਇਹੋ ਜਿਹੇ ਘਟੀਆ ਲੋਕ ਨੇ ਜਿਹੜੇ ਕਿ ਤੇਲੇ ਵਾਲੀ ਦਵਾਈ ਛਿੱਟੇ 'ਚ ਪਾਈ ਜਾਂਦੇ, ਉਹ ਗਲਤ ਗੱਲ ਹੈ, ਉਹ ਕੰਮ ਨਾ ਕਰੋ। ਤੇਲੇ ਵਾਲੀ ਜਿਹੜੀ ਹੈਗੀ ਸਪਰੇਅ ਕਰ ਲਓ, ਠੀਕ ਹੈ, ਜਿਹਦੇ ਖੇਤ ਦੇ ਚਿੱਟਾ ਤੇਲਾ ਹੈਗਾ ਜਾਂ ਹੌਪਰ ਹੈਗਾ। ਦੂਜੀ ਗੱਲ, ਵਾਇਰਸ ਕੋਈ ਏਡੀ ਵੱਡੀ ਗੱਲ ਨਹੀਂ ਹੁੰਦੀ। ਜਿਹੜੀਆਂ ਜ਼ਮੀਨਾਂ ਤਕੜੀਆਂ ਨੇ, ਜਿੱਥੇ ਕਿਸਾਨ ਨੇ ਯੂਰੀਆ ਘੱਟ ਪਾਈ ਹੈ, ਜਿੱਥੇ ਕਿਸਾਨ ਵੱਤਰ ਦੇ ਪਾਣੀ ਲਾਉਂਦਾ ਹੈ, ਪਾਣੀ ਸੁਕਾ ਸੁਕਾ ਕੇ ਲਾਉਂਦਾ, ਉੱਥੇ ਵਾਇਰਸ ਕੰਟਰੋਲ ਹੋਵੇਗਾ ਹੀ ਹੋਵੇਗਾ। ਐਡੀ ਕਿੱਡੀ ਗੱਲ ਹੈ। ਤੁਸੀਂ ਜਾਣਦੇ ਹੋ ਕਿ ਇੱਕ ਜਗ੍ਹਾ 10 ਬੰਦੇ ਬੈਠੇ ਹੈ, 10 ਦੇ ਵਿੱਚੋਂ ਜਿਹੜਾ ਹੈਗਾ 5 ਬੰਦਿਆਂ ਨੂੰ ਜ਼ੁਕਾਮ ਹੋ ਗਿਆ, ਪੰਜਾਂ ਨੂੰ ਹੋਇਆ ਹੀ ਨਹੀਂ। ਵਾਇਰਸ ਤਾਂ ਉਹੀ ਹੈ, ਕਿਉਂ ਨਹੀਂ ਹੋਇਆ? ਕਿਉਂਕਿ ਉਹਨਾਂ ਦੀ ਇਮਿਊਨਿਟੀ ਹੈ, ਉਹ ਬਹੁਤ ਸਟਰੋਂਗ ਨੇ। ਮੈਂ ਹੁਣ ਇਹ ਨਹੀਂ ਕਹਿੰਦਾ ਕਿ ਇਹਦੇ ਪਿੱਛੇ ਸਪਰੇਆਂ ਕਰਨ, ਸਪਰੇਅ ਕੋਈ ਕੰਮ ਨਹੀਂ ਕਰੇਗੀ, ਇਹ ਭੁੱਲ ਜਾਓ। ਸਿਰਫ ਪਾਣੀ ਹਵਾ ਲਵਾ ਕੇ ਲਾਓ। ਕਿਉਂ? ਕਿਉਂਕਿ ਵਾਇਰਸ ਦੇ ਨਾਲ ਸਭ ਤੋਂ ਵੱਧ ਤੁਹਾਡੇ ਬੂਟੇ ਦੀ ਜੜ ਪ੍ਰਭਾਵਿਤ ਹੁੰਦੀ ਹੈ, ਠੀਕ ਹੈ। ਹੁਣ ਜੜ ਵਾਲੀ ਦਵਾਈ ਨਾ ਪਾਉਣੀ ਸ਼ੁਰੂ ਕਰ ਦਿਓ ਭਾਈ ਬਣ ਕੇ, ਮੇਰੀ ਗੱਲ ਨੂੰ ਧਿਆਨ ਨਾਲ ਸੁਣੋ। ਮੇਰਾ ਮਤਲਬ ਇਹ ਨਹੀਂ ਕਿ ਜੜ ਵਾਲੀਆਂ ਦਵਾਈਆਂ ਪਾਉਣੀਆਂ ਸ਼ੁਰੂ ਕਰ ਦੇਣੀਆਂ। ਤਾਂ ਤੁਸੀਂ ਜੜ ਨੂੰ ਆਕਸੀਜਨ ਦਿਓ, ਜਿਵੇਂ ਜਿਵੇਂ ਜੜ ਨੂੰ ਆਕਸੀਜਨ ਮਿਲੇਗੀ, ਜੜ ਦਾ ਜਿਹੜੀ ਹੈਗੀ ਸਟਰੋਂਗ ਬਣੇਗੀ, ਠੀਕ ਹੈ। ਮੈਂ ਕਿ ਪਾਣੀ ਹਵਾ ਲਵਾ ਕੇ ਲਾਓ, ਬੂਟਾ ਸਟਰੋਂਗ ਰਹੇਗਾ। ਜਦੋਂ ਪਾਣੀ ਹਵਾ ਲਵਾ ਕੇ ਲਾਉਂਗੇ, ਤੇਲੇ ਦੀ ਸੰਖਿਆ ਘਟੇਗੀ, ਤੇਲਾ ਨਹੀਂ ਵਧੇਗਾ। ਜਦੋਂ ਯੂਰੀਆ ਘੱਟ ਰੱਖੋਗੇ, ਤੇਲਾ ਘੱਟ ਵਧੇਗਾ। ਜਦੋਂ ਸਿੰਥੈਟਿਕ ਜ਼ਹਿਰਾਂ ਘੱਟ ਪਾਉਂਗੇ, ਤਾਂ ਉਸ ਸਮੇਂ ਤੁਹਾਡਾ ਬੂਟਾ ਸਟਰੋਂਗ ਰਹੇਗਾ, ਬਹੁਤ ਵਧੀਆ ਰਹੇਗਾ, ਠੀਕ ਹੈ। ਤਾਂ ਉਹਦੇ ਨਾਲ ਤੁਹਾਡੇ ਖੇਤ ਤੇਲੇ ਦਾ ਵਿਕਾਸ ਘੱਟ ਹੋਏਗਾ, ਤੇਲੇ ਦਾ ਵਿਕਾਸ ਘੱਟ ਹੋਏਗਾ, ਬਿਮਾਰ ਬੂਟਾ ਇੱਕ ਜਗ੍ਹਾ ਦੂਜੀ ਜਗ੍ਹਾ ਉਹ ਤੋਂ ਵਾਇਰਸ ਤੇਲਾ ਗਾਂਹ ਲੈ ਕੇ ਨਹੀਂ ਜਾਏਗਾ। ਸਮਝ ਗਏ ਮੇਰੀ ਗੱਲ? ਜਿੱਥੇ ਵੀ ਕਿਤੇ ਬੂਟੇ ਮਿਲਦੇ ਪਏ ਹੈ, ਪਹਿਲ ਦੇ ਆਧਾਰ ਤੇ ਉਹ ਬੌਣੇ ਬੂਟੇ ਦੇਖੋ, ਕੱਦ ਦੂਜੇ ਨਾਲੋਂ ਬਹੁਤ ਛੋਟਾ ਰਹਿ ਗਿਆ ਹੋਊਗਾ ਉਸ ਬੂਟੇ ਦਾ। ਜਿਹੜਾ ਬੌਣਾ ਬੂਟਾ ਹੈ, ਉਹਦਾ ਕੱਦ ਦੂਜੇ ਨਾਲੋਂ ਛੋਟਾ ਰਹਿ ਗਿਆ ਹੋਊਗਾ। ਉਸ ਬੂਟੇ ਨੂੰ ਪੱਟ ਕੇ ਬਾਹਰ ਕੱਢ ਕੇ ਨੱਪ ਦੇਵੋ, ਇਹੀ ਤੁਹਾਡੇ ਕਰਨ ਵਾਲਾ ਕੰਮ ਹੈ, ਠੀਕ ਹੈ। ਗੱਲ ਸੀਰੀਅਸ ਹੈ। ਜੇਕਰ ਪੰਜਾਬ ਦੇ ਖੇਤੀਬਾੜੀ ਮੰਤਰੀ ਜਾਂ ਇਸ ਸਮੇਂ ਕੇਂਦਰ ਦੇ ਖੇਤੀਬਾੜੀ ਮੰਤਰੀ ਇਹ 'ਚ ਇੰਟਰਸਟ ਲੈ ਰਹੇ ਹੈ, ਤਾਂ ਇਹਦਾ ਮਤਲਬ ਕਿ ਕੋਈ ਨਾ ਕੋਈ ਗੜਬੜ ਹੈ। ਤਾਂ ਇਸ ਕਰਕੇ ਮੇਰੀ ਬੇਨਤੀ ਹੈ ਕਿ ਦੇਖੋ, ਮੈਂ ਹਮੇਸ਼ਾ ਇੱਕੋ ਗੱਲ ਕਹਿੰਦਾ ਹੁੰਦਾ, ਹੁਣ ਮੈਂ ਕੱਲ੍ਹ ਨੂੰ ਵੀਡੀਓ ਪਾਉਂਗਾ ਕਿ ਪੱਤਾ ਲਪੇਟ ਦੇ ਗੋਭ ਦੀ ਸੁੰਡੀ ਸਪਰੇਅ ਨਾ ਕਰੋ ਕਿਸਾਨ ਵੀਰੋ, ਹੁਣੇ ਐਵੇਂ ਘਰ ਨਾ ਪੱਟੀ ਜਾਓ, ਕੋਈ ਫਾਇਦਾ ਨਹੀਂ ਹੈਗਾ, ਐਵੇਂ ਨਾ ਦਾਣੇ ਦਾ ਜ਼ਹਿਰ ਪਾਈ ਜਾਓ। ਪਰੰਤੂ ਮੈਂ ਇੱਥੇ ਤੁਹਾਨੂੰ ਖਰਚਾ ਕਰਨ ਦੀ ਬੇਨਤੀ ਕਰਦਾ। ਖਰਚਾ ਕਿਵੇਂ? ਲੇਬਰ ਕਰੋ, ਖੇਤ ਦੇ ਵਿੱਚ ਬੰਦਿਆਂ ਨੂੰ ਘੁਮਾਓ, ਘੁਮਾ ਕੇ ਜੇਕਰ ਤੁਹਾਨੂੰ ਲੱਗਦਾ ਕਿ ਬੌਣੇ ਬੂਟੇ ਹੈਗੇ, ਪੱਟ ਕੇ ਤੇ ਬਾਹਰ ਜਾ ਕੇ ਨੱਪ ਦੇਵੋ ਤਾਂ ਕਿ ਤੁਹਾਡੇ ਖੇਤ 'ਚ ਬਿਮਾਰੀ ਨਾ ਫੈਲੇ। ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਖੇਤ ਦੇ ਵਿੱਚ ਜਿਹੜਾ ਹੈਗਾ ਚਿੱਟਾ ਤੇਲਾ ਜਾਂ ਜਿਹੜਾ ਹੈਗਾ ਹੌਪਰ ਹੈਗਾ, ਠੀਕ ਹੈ, ਚਿੱਟੀ ਪਿੱਠ ਵਾਲਾ ਟਿੱਡਾ ਜਿਹਨੂੰ ਆਪਾਂ ਕਹਿੰਦੇ ਆ, ਉਹ ਹੈਗਾ, ਤਾਂ ਆਪਾਂ ਤੇਲੇ ਦੀ ਇੱਕ ਸਪਰੇਅ ਖੇਤ ਦੇ ਵਿੱਚ ਕਰ ਦਈਏ। ਸਪਰੇਅ ਕਰਨੀ ਹੈ, ਥੱਲੇ ਨਹੀਂ ਪਾਉਣੀ, ਤਾਂ ਕਿ ਬਿਮਾਰੀ ਨਾ ਵਧੇ। ਤਾਂ ਇੱਕੋ ਗੱਲ ਮੇਰੀ ਯਾਦ ਰੱਖਿਓ ਜੋ ਕਿ ਬਿਮਾਰੀ ਰੱਬ ਚਾਹੇ ਤਾਂ ਰੁਕ ਜੇਗੀ ਅੱਜ, ਨਹੀਂ ਤਾਂ ਤੰਦਰੁਸਤ ਬੂਟੇ, ਜਿੱਥੇ ਖੇਤ ਦੇ ਵਿੱਚ ਯੂਰੀਆ ਘੱਟ ਹੈ, ਜਿੱਥੇ ਜਿਹੜਾ ਹੈਗਾ ਖੇਤ ਦੇ ਵਿੱਚ ਹਵਾ ਲਵਾ ਲਵਾ ਕੇ ਪਾਣੀ ਲੱਗ ਰਿਹਾ ਹੈ, ਉੱਥੇ ਜਿਹੜਾ ਹੈਗਾ ਉਹ ਖੇਤ ਕਾਮਯਾਬੀ ਦੇ ਨਾਲ ਬਚਣਗੇ। ਠੀਕ ਹੈ, ਉਹਨਾਂ 'ਚ ਵਾਇਰਸ ਦਾ ਹਮਲਾ ਘੱਟ ਹੋਏਗਾ। ਮੰਨਦੇ ਹਾਂ ਕਿ ਚੂਹਿਆਂ ਦੀ ਦਿੱਕਤ ਹੈ। ਚੂਹਿਆਂ ਦੇ ਲਈ ਤੁਹਾਨੂੰ ਇੱਕ ਵੀਡੀਓ ਪਹਿਲਾਂ ਤੋਂ ਪਾਈ ਹੋਈ ਹੈ ਕਿ ਚੂਹੇ ਨੂੰ ਪਹਿਲਾਂ ਗੇਜ ਪਾਓ, ਗੇਜ ਪਾ ਕੇ ਫੇਰ ਦਵਾਈ ਪਾਓ, ਚੂਹਾ ਕੰਟਰੋਲ ਹੋ ਜਾਏਗਾ। ਉਸ ਵੀਡੀਓ ਨੂੰ ਤੁਸੀਂ ਦੇਖ ਸਕਦੇ ਹੋ। ਤਾਂ ਮੇਰੀ ਇਸ ਬੇਨਤੀ ਨੂੰ ਤੁਸੀਂ ਸਵੀਕਾਰ ਕਰੋ ਕਿ ਜਿੱਥੇ ਵੀ ਕਿਤੇ ਵਾਇਰਸ ਵਾਲੇ ਬੂਟੇ ਹੈਗੇ ਆ, ਉਹਨੂੰ ਪਹਿਲ ਦੇ ਆਧਾਰ ਤੇ ਪੱਟ ਕੇ ਬਾਹਰ ਕੱਢੋ। ਉਹਨਾਂ ਦਾ ਇੱਕ ਸੈਂਪਲ ਨੇੜੇ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਨੂੰ ਦੇਵੋ। ਜੇਕਰ ਰਸ ਚੂਸਣ ਵਾਲਾ ਕੀੜਾ ਹੈਗਾ ਤਾਂ ਉਹਦਾ ਕੰਟਰੋਲ ਕਰੋ ਤੇ ਪਾਣੀ ਖੇਤ 'ਚ ਵੱਤਰ ਦਾ ਲਾਓ, ਯੂਰੀਆ ਖੇਤ 'ਚ ਘੱਟ ਰੱਖੋ। ਇਹ ਬੇਨਤੀ ਹੈ, ਇਹਨੂੰ ਸਵੀਕਾਰ ਕਰੋ। ਜਿਹੜਾ ਖੇਤ ਦੇ ਵਿੱਚ ਜਿਹੜਾ ਹੈਗਾ ਤੁਸੀਂ ਪਾਣੀ ਵੱਧ ਲਾਓਗੇ, ਯੂਰੀਆ ਜ਼ਿਆਦਾ ਪਾਓਗੇ, ਉਹਨਾਂ ਖੇਤਾਂ ਦੇ ਵਿੱਚ ਵਾਇਰਸ ਦੇ ਵਧਣ ਦੀ ਸੰਭਾਵਨਾ ਰਹੇਗੀ। ਤੁਹਾਡਾ ਸਵਾਲ ਸਿਰ ਮੱਥੇ ਹੈ ਕਿ ਪਿਛਲੇ ਸਾਲ ਵਾਇਰਸ ਆਏ, ਪਿਛਲੇ ਸਾਲ ਦਾ ਕੁਝ ਵਿਗੜਿਆ ਨਹੀਂ। ਐਤਕੀਂ ਵੀ ਨਾ ਵਿਗੜੇ, ਅਸੀਂ ਨਹੀਂ ਚਾਹੁੰਦੇ ਕਿ ਕੁਝ ਵਿਗੜੇ, ਪਰੰਤੂ ਕੁਝ ਜਗ੍ਹਾ ਤੇ ਕੁਝ ਜ਼ਿਲ੍ਹਿਆਂ ਦੇ ਵਿੱਚ ਵਿਗੜ ਚੁੱਕਾ ਹੈ। ਜਦੋਂ ਵਿਗੜ ਚੁੱਕਾ ਹੈ ਤਾਂ ਉਸ ਸਮੇਂ ਫਿਰ ਡਰ ਲੱਗਦਾ ਹੈ ਕਿ ਕਿਤੇ ਨਾ ਹੋਵੇ ਕਿ ਸਾਰੇ ਕਿਤੇ ਨੁਕਸਾਨ ਕਰ ਜਾਵੇ। ਇਹਦੇ ਕਰਕੇ ਭਾਵੇਂ ਕਿ ਅਸੀਂ ਖੇਤਾਂ ਜਾਂਦੇ ਹਾਂ, ਕੋਈ ਵਾਇਰਸ ਸਾਨੂੰ ਕਿੱਡੀ ਵੱਡੀ ਸਮੱਸਿਆ ਨਹੀਂ ਲੱਗ ਰਿਹਾ ਕਿ ਖੇਤਾਂ 'ਚ ਬਹੁਤ ਵੱਡੀ ਸਮੱਸਿਆ ਵਾਇਰਸ ਕਰਕੇ ਹੋ ਗਈ ਹੈ, ਨਹੀਂ ਹੈਗੀ ਸਮੱਸਿਆ। ਬੂਟੇ ਜ਼ਰੂਰ ਹੈਗੇ ਵਾਇਰਸ ਵਾਲੇ, ਪਰੰਤੂ ਅਸੀਂ ਇਹ ਚਾਹੁੰਦੇ ਹਾਂ ਕਿ ਉਹ ਜਿਹੜੇ ਬੂਟੇ ਹੈਗੇ ਆ, ਉਹ ਕੱਢ ਕੇ ਬਾਹਰ ਖਤਮ ਕਰ ਦਿੱਤੇ ਜਾਣ। ਜਿਹੜਾ ਤੁਸੀਂ ਇਹ ਕਹਿੰਦੇ ਹੋ ਕਿ ਵੀ ਵਾਇਰਸ ਤਾਂ ਜਿਹੜਾ ਹੈਗਾ ਕਿਹੜਾ ਬਾਅਦ ਚ ਆ ਜਾਣਾ, ਨਹੀਂ, ਜਿਹੜਾ ਬੂਟਾ ਉੱਚਾ ਹੋ ਗਿਆ ਉਹਦੇ 'ਚ ਵੀ ਆ ਸਕਦਾ ਹੈ। ਜੇ ਨਿਸਾਰੇ ਤੋਂ ਪਹਿਲਾਂ ਆ ਗਿਆ ਤਾਂ ਤੁਹਾਡੇ ਬੂਟੇ ਨੇ ਨਿਸਰਨਾ ਹੀ ਨਹੀਂ ਹੈਗਾ, ਜੇ ਨਿਸਾਰੇ ਤੋਂ ਬਾਅਦ ਚ ਆ ਗਿਆ ਤਾਂ ਬੂਟੇ ਦਾਣਾ ਹੀ ਨਹੀਂ ਬਣਨਾ ਹੈਗਾ। ਇਹਦੇ ਕਰਕੇ ਤੁਸੀਂ ਇਹ ਧਿਆਨ ਰੱਖਣਾ, ਵਾਇਰਸ ਤੁਹਾਡੇ ਖੇਤ 'ਚ ਹੈਗਾ ਤੇ ਬੂਟੇ ਪੱਟ ਦਿਓ, ਕਿਉਂਕਿ ਤੇਲਾ ਆਊਗਾ ਫੇਰ ਉਹ 'ਚੋਂ ਚੱਕ ਕੇ ਦੂਜੇ 'ਚ ਲੈ ਕੇ ਜਾਊਗਾ, ਫੇਰ ਚੱਕ ਕੇ ਦੂਜੇ ਲੈ ਕੇ ਜਾਊਗਾ। ਇਹਦੇ ਕਰਕੇ ਉਹ ਪਹਿਲਾਂ ਉਹਦੀ ਜੜ੍ਹ ਹੀ ਵੱਢ ਦਿਓ ਖਾਂ। ਜੇ ਤੁਹਾਡੇ ਖੇਤ 'ਚ 50 ਬੂਟੇ ਹੈਗੇ ਤੇ ਕੱਢ ਕੇ ਬਾਹਰ ਨੱਪ ਤਾ, ਕਹਾਣੀ ਖਤਮ, ਜਿਹੜਾ ਹੈਗਾ ਨਾ ਵਾਇਰਸ ਵਾਲਾ ਬੂਟਾ ਰਿਹਾ ਤੇ ਨਾ ਵਾਇਰਸ ਅੱਗੇ ਵਧੇ। ਤਾਂ ਇਸ ਕਰਕੇ ਥੋੜ੍ਹੀ ਜਿਹੀ ਕੋਸ਼ਿਸ਼ ਕਰੋ। ਉਮੀਦ ਕਰਦਾ ਹਾਂ ਤੁਸੀਂ ਇਸ ਤੇ ਧਿਆਨ ਦਿਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।